ਸਾਲ ਦੇ ਪਿੱਛੋਂ ਜਦ ਵੀ ਆਉਂਦਾ ਜੂਨ ਮਹੀਨਾ ਹੈ, ਛਲਣੀ ਛਲਣੀ ਕਰ ਜਾਂਦਾ ਸਿੱਖਾਂ ਦਾ ਸੀਨਾ ਹੈ। ਲੱਗਿਆ ਜਦੋਂ ਗ੍ਰਹਿਣ ਕੌਮ ਦੀ ਪੂਰਨਮਾਸੀ ਨੂੰ, ਭੁੱਲਣਗੇ ਨਾ ਸਿੱਖ ਕਦੇ ਵੀ ਜੂਨ ਚੁਰਾਸੀ ਨੂੰ। ਜਿਸ ਧਰਤੀ ਤੇ ਅੰਮ੍ਰਿਤ ਰਸ ਦੇ ਝਰਨੇ ਵਹਿੰਦੇ ਸੀ, ਹਿੰਦੂ ਮੋਮਨ ਸਿੱਖ ਈਸਾਈ ਜੁੜ ਕੇ ਬਹਿੰਦੇ ਸੀ। ਲੱਖਾਂ ਫੌਜਾਂ ਚੜ੍ਹ ਉੱਥੇ ਕੀਤੀ ਬਦਮਾਸ਼ੀ ਨੂੰ, ਭੁੱਲਣਗੇ ਨਾ ਸਿੱਖ ਕਦੇ ਵੀ ਜੂਨ ਚੁਰਾਸੀ ਨੂੰ। ਨਾ ਭਗੌੜੇ ਨਾ ਹੀ ਇਸ਼ਤਿਹਾਰੀ ਮੁਜਰਮ ਸੀ, ਕੋਈ ਤਾਂ ਦੱਸੇ ਭਿੰਡਰਾਂ ਵਾਲਿਆਂ ਦਾ ਕੀ ਜੁਰਮ ਸੀ। ਬਸ ਸੱਚ ਹੀ ਕੌੜਾ ਲੱਗਿਆ ਗੰਦੀ ਖੇਡ ਸਿਆਸੀ ਨੂੰ, ਭੁੱਲਣਗੇ ਨਾ ਸਿੱਖ ਕਦੇ ਵੀ ਜੂਨ ਚੁਰਾਸੀ ਨੂੰ। ਹਰ ਮੰਦਰ ਦੀ ਹਿੱਕ ਤੇ ਸਿੱਧੀਆਂ ਵੱਜੀਆਂ ਗੋਲੀਆਂ ਨੂੰ, ਰਤ ਸਿੱਖਾਂ ਦੀ ਪੀ ਪੀ ਕੇ ਨਾ ਰੱਜੀਆਂ ਗੋਲੀਆਂ ਨੂੰ। ਉਸ ਵਕਤ ਹਰ ਸਿੱਖ ਤੇ ਛਾਈ ਘੋਰ ਉਦਾਸੀ ਨੂੰ, ਭੁੱਲਣਗੇ ਨਾ ਸਿੱਖ ਕਦੇ ਵੀ ਜੂਨ ਚੁਰਾਸੀ ਨੂੰ। ਲੀਰ ਲੀਰ ਕਰ ਸੁੱਟੀ ਕੌਮੀ ਚਿੱਟੀ ਚਾਦਰ ਦੀ, ਕੀਤੀ ਹੋਈ ਕੁਰਬਾਨੀ ਧੰਨ ਗੁਰੂ ਤੇਗ ਬਹਾਦਰ ਦੀ। ਓਏ ਯਾਦ ਕਿਉਂ ਨਾ ਆਈ ਜ਼ਾਲਮ ਡੈਣ ਪਿਆਸੀ ਨੂੰ, ਭੁੱਲਣਗੇ ਨਾ ਸਿੱਖ ਕਦੇ ਵੀ ਜੂਨ ਚੁਰਾਸੀ ਨੂੰ। ਅਕਾਲ ਤਖਤ ਦੇ ਢਾਹੇ ਹੋਏ ਭਿਆਨਕ ਮੰਜ਼ਰ ਦੀ, ਦੱਸਾਂ ਕੀ ਕੀ ਗਾਥਾ ਸੀਨੇ ਖੋਭੇ ਖੰਜਰ ਦੀ। ਖੰਡਰ ਕਰੀ ਇਮਾਰਤ ਰੀਝਾਂ ਨਾਲ ਤਰਾਸ਼ੀ ਨੂੰ, ਭੁੱਲਣਗੇ ਨਾ ਸਿੱਖ ਕਦੇ ਵੀ ਜੂਨ ਚੁਰਾਸੀ ਨੂੰ। ਤੋਸ਼ਾਖਾਨਾ ਸਾੜਿਆ, ਲਾਇਬ੍ਰੇਰੀ ਨੂੰ ਲੁੱਟ ਲਿਆ, ਓਏ ਜਿਹਨੂੰ ਵੀ ਦਿਲ ਕੀਤਾ ਫੜਿਆ ਮਾਰਿਆ ਕੁੱਟ ਲਿਆ। ਅਜੇ ਦੁਖਾਂਤ ਹੈ ਯਾਦ ਪੰਜਾਬ ਦੇ ਹਰ ਸਿੱਖ ਵਾਸੀ ਨੂੰ, ਭੁੱਲਣਗੇ ਨਾ ਸਿੱਖ ਕਦੇ ਵੀ ਜੂਨ ਚੁਰਾਸੀ ਨੂੰ। ਤੱਕ ਤਸਵੀਰਾਂ ਮਾਸੂਮਾਂ ਦੀ ਡੁੱਲ੍ਹੀ ਰੱਤ ਦੀਆਂ, ਇੱਜ਼ਤਾਂ ਤੇ ਹੱਥ ਪਾ ਕੇ ਕੀਤੀ ਜ਼ੁਲਮੀ ਅੱਤ ਦੀਆਂ। ਉਹ ਰੱਬ ਦੇ ਘਰ ਦੇ ਅੰਦਰ ਕੀਤੀ ਗਈ ਅਯਾਸ਼ੀ ਨੂੰ, ਭੁੱਲਣਗੇ ਨਾ ਸਿੱਖ ਕਦੇ ਵੀ ਜੂਨ ਚੁਰਾਸੀ ਨੂੰ। ਰੰਗੀ ਇਹ ਵੀ ਸੱਚ ਜਿਨ੍ਹਾਂ ਨੇ ਜ਼ੁਲਮ ਕਮਾਇਆ ਹੈ, ਪੋਹੀੜ ਵਾਲਿਆ ਹਰ ਜ਼ਾਲਮ ਪਿੱਛੋਂ ਪਛਤਾਇਆ ਹੈ। ਧੁਰ ਦੀ ਗੱਡੀ ਚਾੜ੍ਹਿਆ ਸਣੇ ਵੈਦਿਆ ਮਾਸੀ ਨੂੰ, ਭੁੱਲਣਗੇ ਨਾ ਸਿੱਖ ਕਦੇ ਵੀ ਜੂਨ ਚੁਰਾਸੀ ਨੂੰ, ਭੁੱਲਣਗੇ ਨਾ ਸਿੱਖ ਕਦੇ ਵੀ ਜੂਨ ਚੁਰਾਸੀ ਨੂੰ।